ਸ਼ੰਭੂ ਮੋਰਚੇ ਤੋਂ ਵਾਪਸ ਆਉਂਦੇ ਬੀਤੇ ਦਿਨ ਸੁਖਵਿੰਦਰ ਸਿੰਘ ਜੋ ਕਿ ਬਟਾਲਾ ਦੇ ਨੇੜੇ ਕਸਬਾ ਰੰਗੜ ਦੰਗਲ ਦੇ ਪਿੰਡ ਅਦੋਵਾਲੀ ਦਾ ਰਹਿਣ ਵਾਲਾ ਸੀ ਦਾ ਐਕਸੀਡੈਂਟ ਹੋ ਗਿਆ ਸੀ ਐਕਸੀਡੈਂਟ ਵਿੱਚ ਸੁਖਵਿੰਦਰ ਸਿੰਘ ਦੀ ਜਾਨ ਚਲੀ ਗਈ ਜਿਸ ਦਾ ਪੋਸਟਮਾਰਟਮ ਕਰਵਾ ਕੇ ਅੱਜ ਉਸ ਦੇ ਜੱਦੀ ਪਿੰਡ ਅਦਵਾਲੀ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਅਤੇ ਅੰਤਿਮ ਰਸਮਾਂ ਵੀ ਕੀਤੀਆਂ ਗਈਆਂ ਇਸ ਮੌਕੇ ਕਿਸਾਨ ਯੂਨੀਅਨ ਵੱਲੋਂ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇ ਅਤੇ ਕਿਸਾਨੀ ਯੂਨੀਅਨ ਦਾ ਝੰਡਾ ਪਾ ਕੇ ਉਸ ਨੂੰ ਸਲਾਮੀ ਵੀ ਦਿੱਤੀ ਗਈ। ਇਸ ਮੌਕੇ ਬਟਾਲਾ ਦੇ ਤਹਿਸੀਲਦਾਰ ਅਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ। ਗੱਲਬਾਤ ਕਰਦੇ ਹਾਂ ਸੁਖਵਿੰਦਰ ਸਿੰਘ ਦੇ ਪਰਿਵਾਰ ਨੇ ਕਿਹਾ ਹੈ ਕਿ ਸਾਡੇ ਕੋਲ ਕੇਵਲ ਡੇਢ ਕਿੱਲਾ ਹੀ ਜ਼ਮੀਨ ਹੈ ਅਤੇ ਕੁਝ ਡੰਗਰ ਨੇ ਜਿਨ੍ਹਾਂ ਦੇ ਨਾਲ ਅਸੀਂ ਆਪਣਾ ਗੁਜ਼ਰਬਸਰ ਕਰਦੇ ਹਾਂ। ਘਰ ਵਿੱਚ ਕਮਾਉਣ ਵਾਲਾ ਸੁਖਵਿੰਦਰ ਸਿੰਘ ਹੀ ਸੀ। ਦੋਨੋਂ ਬੇਟੇ ਅਜੇ ਛੋਟੇ ਨੇ। ਸਰਕਾਰ ਕੋਲੋਂ ਬੇਨਤੀ ਕਰਦੇ ਹਾਂ ਕਿ ਇੱਕ ਬੱਚੇ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ। ਜੀਬੀਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲਖਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੈਂ ਸੁੰਦਰ ਸਿੰਘ ਚਤਾਲਾ ਜੀ ਸੂਬਾ ਕੋਰ ਕਮੇਟੀ ਮੈਂਬਰ ਸਾਲਮੰਦੂਰ ਸੰਘਰਸ਼ ਕਮੇਟੀ ਪੰਜਾਬ ਜੀ ਬਹੁਤ ਵਧੀਆ ਸਾਡੇ ਆਗੂ ਬਲਜੀਤ ਸਿੰਘ ਹੋਣੀ ਸੁੰਦਰ ਸਿੰਘ ਹੋਣੀ ਇੱਕ 143 ਦਿਨ ਮੋਰਚੇ ਨੂੰ ਹੋ ਗਿਆ ਤੇ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ ਆਦੋਆੜੀ ਰੰਗਣ ਨਾ ਕਉ ਕਿ ਉਹ ਨਹੀਂ ਜਿਲੇ ਜੁਲੀ ਕੀਤਾ ਆਪਣੀ ਵਾਰੀ ਦੀ ਗਰਦਾਸਪੁਰ ਜ਼ਿਲ੍ਹਾ ਉੱਤੇ ਗਿਆ ਸੀ ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਤੇ ਗਿਆ ਉਹ ਤੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ ਸਮਾ ਮੁੱਕ ਗਿਆ ਫਿਰ ਵਾਪਸ ਆ ਰਹੇ ਮੋਟਰਸਾਈਕਲ ਤੇ ਇਹਨਾਂ ਨੇ ਗਵਿੰਦਗੜ ਦੇ ਲਾਗੇ ਖੰਨੇ ਦੇ ਕੋਲ ਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ ਉੱਥੇ ਲਾਹਤ ਹੋ ਗਿਆ ਜਦੋਂ ਸਾਨੂੰ ਪਤਾ ਲੱਗਾ ਕੱਲ ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋੜ ਜਿੱਥੇ ਉੱਤੇ ਗਏ ਇਹ ਆਸਾਨ ਮਜ਼ਦੂਰ ਮੋਰਚਾ ਦੇ ਨਾਮ ਦਾ ਸੁਰਕਿਤ ਮੋਰਚਾ ਨਾਨ ਪੋਲੀਟਿਕਲ ਇਹਨਾਂ ਨੇ ਤੇ ਸ਼ੋਭ ਮਤਾ ਪਾ ਕੇ ਸ਼ਰਧਾਂਜਲੀ ਦਿੱਤੀ ਆ ਵੇਖੋ ਇਹ ਅਸੀਂ ਅੰਦੋਲਨ 2 ਦੇ ਵਿੱਚ ਦਿੱਲੀ ਅੰਦੋਲਨ ਦੇ ਵਿੱਚ 24 ਜਾਨਾਂ ਸਾਡੀਆਂ ਚਲ ਗਿਆ ਹੁਣ ਤੱਕ ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਜੁਮੇ ਲੱਗਦਾ ਸਾਰਾ ਪੂਜ ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਬੇ ਕਸਾਲਾਂ ਨੂੰ ਸ਼ੰਭੂ ਬੈਡਰਾ ਆਲੇ ਜਾਣ ਦੀ ਲੋੜ ਨਹੀਂ ਦਿੱਲੀ ਵਾਲੇ ਦਰ ਦੇ ਨੂੰ ਨਹੀਂ ਜੇ ਨਾ ਮੌਤਾਂ ਦੇ ਜ਼ਿੰਮੇਵਾਰ ਜਿਹੜਿਆ ਕੇਂਦਰ ਦੀ ਮੋਦੀ ਸਰਕਾਰ ਆ ਜਿਹੜੇ ਹੱਕਸਾਲਾਂ ਦੀਆਂ ਮੰਗਾਂ ਨਹੀਂ ਮੰਨ ਲਈ ਤੇ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ ਆਪਣੀ ਜਥੇਬੰਦੀ ਦੇ ਯੋਧੇ ਨਾਲ ਜਦੋਂ ਕਿ ਅਹੀਂ ਉਤੋਂ ਲਾਸ਼ਾਂ ਤੋਰਦੇ ਆ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਆ ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਸਹੀਦ ਹੋ ਗਿਆ ਪਿੱਛੇ ਵੀ ਤੇ ਹੁਣ ਵੀ ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ ਔਰ ਜਦੋਂ ਚੋਣ ਜਾਬਤਾ ਲੱਗਿਆ ਉਸ ਤੋਂ ਬਾਅਦ ਹੈ ਨਾ ਮੁਆਵਜ਼ਾ ਨਹੀਂ ਦਿੱਤਾ ਐਂ ਮੰਗ ਕਰਦੇ ਆ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ ਸਰਕਾਰੀ ਨੌਕਰੀ ਇੱਕ ਜੀ ਨੂੰ ਦਿੱਤੀ ਜਾਵੇ ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜਾ ਜਿਹੜਾ ਮਾਫ਼ ਕੀਤਾ ਜਾਵੇ ਇਸੇ ਤਰ੍ਹਾਂ ਜ਼ਖਮੀ ਕਿਸਾਨ ਆ ਜਿਹੜਾ ਸਾਡਾ ਉਹਦਾ ਸਰਕਾਰੀ ਖਰਚੇ ਤੇ ਇਲਾਜ ਕਰਾਇਆ ਜਾਵੇ ਬਲਜੀਤ ਸਿੰਘ ਦਾ ਦੇ ਨਾਲ 1 ਰੁਪਿਆ ਨੂੰ ਜਿੱਦੀ ਰਾਸ਼ੀ 1 ਲੱਖ ਰੁਪਿਆ ਜਿੱਦੀ ਰਾਸ਼ੀ ਜਸਪ੍ਰੀਤ ਕੋ ਮੇਰੇ ਮਾਸੜ ਜੀ ਸੀ ਪਰਿਵਾਰ ਦੀ ਕੀ ਹਾਲਤ ਬਹੁਤ ਮੜੇ ਲਾਤੇ ਮਾਸੜ ਜੀ ਕੱਲੇ ਕਮਾਉਣ ਵਾਲੇ ਹੀ ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ ਉਹਨਾਂ ਨੂੰ ਕੀ ਸਾਸ ਤੇ ਛੱਡ ਕੇ ਸਾਨੂੰ ਵੀ ਨਹੀਂ ਪਤਾ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1:30 ਵਜੇ ਜੀ ਪਰਿਵਾਰ ਦੀ ਗੀਲ ਦੀ ਗੱਲ ਕੀਤੀ ਜਾ ਘਰ ਪਰ ਖੇਤੀਬਾੜੀ ਕਰਦੇ ਸੀ ਡੇਢ ਕਿੱਲਾ ਪੈਲੀ ਦਾ ਬਸ ਹਾਂਜੀ ਅੱਡਾ ਬੱਸ ਆਂਡੇ ਰੱਖੇ ਘਰੇ ਦੋ ਤਿੰਨ ਮੱਝਾ ਬਸ ਅਸੀਂ ਇਨਸਾਫ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਕੱਲੇ ਵਿਚਾਰੇ ਛੋਟੇ ਛੋਟੇ ਇੱਕ ਦੀ ਉਮਰ ਵੀ 20 ਸਾਲ ਇੱਕ ਦੀ 22 ਸਾਲ ਉਹ ਕੀ ਕਰਨਗੇ ਕੋਈ ਰੋਜ਼ਗਾਰ ਦਾ ਸਾਧਨ ਘਰ ਚ ਕਮਾਉਣ ਵਾਲੇ ਮੇਰੇ ਮਾਸੜ ਸੀ ਉਹ ਹੀ ਨਹੀਂ ਰਹੇ ਉਹਨਾਂ ਦਾ ਉਹਨਾਂ ਕਰ ਕੀ ਮ چلےਗਾ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ ਚਾਹੇ ਨੂਰ ਨੂੰ ਚਾਹੇ ਲਾਲੀ ਨੂੰ ਤਾਂ ਕਿਉਂ ਜਦੋਂ ਤੇ ਇਸ ਮੋਰਚੇ ਦੇ ਕੋਲੋਂ ਤੋਂ ਜਾਂਦੇ ਇਹ ਤਾਂ ਜਰੋਂਦਾ ਹੀ ਮੋਰਚਾ ਸਟਾਰਟ ਹੈ ਨਾ ਉਦੋਂ ਤੋਂ ਹੀ ਜਾਂਦੇ ਆ ਅੱਛਾ ਜੀ ਹਾਂ ਜੀ ਜਦੋਂ ਲੜਾਈ ਵੀ ਹੋਈ ਹੀ ਗੋਲੇ ਵੱਜੇ ਜਦੋਂ ਉਦੋਂ ਵੀ ਜਾਂਦੇ ਰਹੇ ਆ ਉਦੋਂ ਵੀ 4-5 ਦਿਨ ਲਾ ਕੇ ਆਏ ਆ ਕਾ ਜੋ ਨਾ ਕਰ ਕਰ ਰੋਕ ਟਿਕਮਾ ਵਾਲਾ ਕੋਈ ਨਹੀਂ ਤੇ ਅੰਦੇ ਚੱਲ ਮੈਂ ਉਹ ਕੀ ਹੁੰਦਾ ਉਹਦਣ ਵੀ ਗਏ ਆ ਜਾਂਦੇ ਹੀ ਰਹੇ ਆ ਆ ਰੰਗੜ ਵੀ ਹੁੰਦਾ ਰਿਹਾ ਮੋਂ ਨੰਗਲ ਉਮਰਪੁਰੇ ਵੀ ਇੱਥੇ ਇੱਥੇ ਜਾਉਂਦੇ ਰਹੇ ਆ ਜਿਹੜਾ ਬਾਰਡਰ ਜਿਹੜਾ ਜਿੱਥੇ ਹੁੰਨ ਗਿਆ ਸ਼ੰਭੂ ਬਾਰਡਰ ਉੱਥੇ ਤੇ ਨੇਤੀ ਤੁਰੇ ਰਹਿੰਦੇ ਰਹੇ ਦੋਵੇਂ ਭਰਾ ਜਾਂਦੇ ਆ ਮੈਂਬਰ ਬਣੇ ਆ ਉੱਥੇ ਦਾ ਏਹ ਕੀ ਪਤਾ ਨਹੀਂ ਕੀ ਪਾਣਾ ਵਰਤ ਗਿਆ ਉਹ ਤਾਂ ਨੂਰ ਨੂੰ ਵੀ ਖੜਦਾ ਸੀ ਲਾਲੀ ਨੂੰ ਵੀ ਮਹਿ ਲੈ ਜਾਓ ਡੰਗਰਾਂ ਦਾ ਨਹੀਂ ਸਰਨਾ ਤੇ ਲਾਲੀ ਵੀ ਹੋ ਕੇ ਆਇਆ ਨੂਰ ਵੀ ਦੋਵਰੀ ਹੋ ਕੇ ਆ ਦੋ ਬੇਟੇ ਮੇਰੇ ਭਾਜੀ ਇਹਨਾਂ ਨੂੰ ਨੌਕਰੀ ਦੀ ਦਿਦੋ ਡੇੜ ਕਿਲਾ ساری ਬਾਜੀ ਅਸੀਂ ਕਿਤਰਾ ਗੁਜ਼ਾਰਾ ਕਰਾਂਗੇ ਹਾਂ ਤੁਰ ਕੇ ਆ ਬਾਪਾ ਜੀ ਮੇਰਾ ਕੋਈ ਨਹੀਂ ਹਾਂ ਮੇਰੇ ਪੁੱਤ ਵੀ ਨਹੀਂ ਕਿਨੇ ਕਿਏ ਸਰਕਾਰ ਨ ਕੋਗ ਨੌਕਰੀ ਦੇ ਹਾਂ ਛੋਟੇ ਆ ਛੋਟੇ ਆ ਕੋਈ ਵਿਆਹਿਆ ਨਹੀਂ ਅਜੇ ਹਜ ਤਨੇ ਆਲੇ ਮੇਰੀ ਜਿੱਦਣ ਐਕਸੀਡੈਂਟ ਹੋਇਆ ਨਾ ਉਦਨ 9 ਵਜੇ ਹੋਈ ਮੈਨੂੰ ਵੀਡੀਓ ਖੋਲ ਕੀਤੀ ਜਾਂਦੇ ਮੈਂ ਸੇਵਾ ਕਾਂਡੇ ਆ ਵਾਂ ਲੰਗਰ ਵਰਤੋਂ ਡਿਆ ਵਾਂ ਤੇ ਮੈਂ ਹਾਂ ਚੱਲ ਕੋਈ ਨਹੀਂ ਆਂਦਾ ਮੈਂ 12 ਵਜੇ ਤੁਰਨਾ ਵਾਂ ਤੇ ਮੈਂ ਹਾਂ ਚੱਲ ਕੋਈ ਗੱਲ ਨਹੀਂ ਤੁਸੀਂ ਆ ਜਿਓਂ ਆਂਦਾ ਸਰਕਾਰ ਨੂੰ ਬਾਜੀ ਇਹੋ ਮੰਗਿਆ ਕਿ ਮੇਰੇ ਬੇਟੇ ਨੂੰ ਨੌਕਰੀ ਮਿਲ ਜੇ ਉਹ ਕੋਈ ਕਮੌਣ ਵਾਲਾ ਨਹੀਂ ਜਾ ਗਿਆ ਸਾਡੇ ਘਰ ਬਾਜੀ ਸਾਡੇ ਤੇ ਘਰ ਹੀ ਮੁੱਦਾ ਹੋ ਗਿਆ ਉਹ ਛੋਟੇ ਛੋਟੇ ਜੇ ਕੋਈ ਪੇਰ ਕੋਈ